ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਅੱਜ ਦੂਏ ਦਿਨ ਲੱਗ ਗਏ ਲਾਉਣ, ਪਰ ਪੂਰਤੀ ਪੈਂਦੀ ਲੱਗਦੀ ਨਹੀਂ ਹੈਗੀ। ਜਿੱਥੇ ਤੱਕ ਮੇਰਾ ਅੰਦਾਜ਼ਾ ਵੀ 4 ਦਿਨ ਲੱਗੂਗੇ, ਪਰ ਇੰਨੇ ਨੂੰ ਸਾਡੀ ਪਨੀਰੀ ਹਵਾ ਲੈ ਜਾਣੀ। ਅੱਧਾ ਕੁ ਲਾ ਦੇਣਾ ਹੁਣ, ਬਾਕੀ ਦੇਖਾਂਗੇ ਕਿਆ ਬਣਦਾ ਬਾਅਦ ਵਿੱਚ।
ਠੀਕ ਹੈ ਜੀ।
ਆਪਣੇ ਲਈ ਵੀ ਪਨੀਰੀ ਪਟਾ ਦੇਣੀ, ਚਾਹੇ ਇੰਨੀ ਕੁ ਆ ਉਹ।
ਹਾਂਜੀ।
ਪਟਾ ਦੇਣੀ ਅੱਜ।
ਉਹ ਵੀ ਲੱਗ ਤਾਂ ਜਾਣੀ ਇੰਨੀ ਕੁ ਨੂੰ ਤਾਂ ਕੋਈ ਸਾਈਜ਼
ਹਾਂ, ਜਿੱਥੇ ਤੱਕ ਲੱਗੀ ਉੱਥੇ ਤੱਕ ਲਾ ਦੇਣੀ ਬਸ।
ਹਾਂਜੀ।
ਤਿੰਨ ਕਿਆਰੇ ਪੂਰੇ ਕਰ ਦੇਣੇ, ਦੋ ਕਿਆਰੇ ਛੱਡ ਦੇਣੇ ਪਰਲੇ ਬੜੇ।
ਠੀਕ ਹੈ।
ਬਾਕੀ ਲੰਬੜਦਾਰ ਕਹਿੰਦਾ ਦੂਰ ਕਰ ਦਈਏ, ਮੈਂ ਦੂਰ ਕਰਕੇ ਸਾਲਾ ਕਿਤੇ ਜ਼ਿਆਦਾ ਲੱਗ ਜੂ।
ਦੂਰ ਕਰਕੇ ਵੀ ਕੋਈ ਉਹ ਨਹੀਂ ਫਾਇਦਾ ਇੰਨਾ, ਫਿਰ ਕਿਹੜਾ ਸਾਰਾ ਲੱਗ ਜਾਣਾ।
ਬੋਲਾ ਨੇੜੇ ਲਾਈ ਜਾਂਦਾ, ਸੱਤ ਸੱਤ ਲਾ ਦਿੰਦਾ, ਦੇਖ ਲੈ ਕਈ ਵਾਰੀ।
ਗੋਲੀ ਦਾ ਅੱਜ ਪਹਿਲਾ ਦਿਨ ਆ ਹਲੇ।
ਇਹਦਾ ਪਹਿਲਾ ਦਿਨ ਅੱਜ, ਕੱਲ੍ਹ ਛੁੱਟੀ ਫਿਰਦਾ।
ਹਾਂ, ਉਹਦੇ ਕਰਕੇ ਆ।
ਉਹ ਬੋਲਾ 6 ਲਾਏਗਾ, 7 ਨਾ ਲਾਏਗਾ।
ਆਓ ਦੇਖੋ ਕਿੱਥੇ ਲਾਇਆ।
ਦਿੰਦਾ ਸਿਰੇ ਪਰ ਐਨ।
ਐਨ ਸਿਰੇ ਤੇ ਲਾਇਆ।
ਇਹਨੂੰ ਸਮਝਾ ਖਾਂ ਸ਼ੰਕਰ।
हाँ, 6 ਪਾਇਆ ਕਰ, 6। 6 को बांध के रख दिया।
ਹਾਂ।
ਪਨੀਰ। ਬਾਕੀ ਦੇਖਦੇ ਆ ਹੁਣ ਕਿਆ ਬਣਦਾ। ਚੱਲਦਾ ਕੰਮ, ਲੁਆਈ ਤਾਂ ਵਧੀਆ ਲੱਗਦੀ ਆ।
ਠੀਕ ਆ।
ਗੰਨਾ ਵੀ ਵਧੀਆ ਜੰਮਿਆ ਵਾ। ਕੱਖ ਵੀ ਨਹੀਂ ਹੈਗਾ ਹੁਣ।
ਕੱਖ ਤਾਂ ਹੈ ਨਹੀਂ, ਮਾੜਾ ਮੋਟਾ ਤਾਂ ਇਹਨਾਂ ਨੇ ਖੁਰਚਤਾ।
ਆ ਗਡਾਈ ਕਰਾ ਦੇਣੀ ਜਿੱਦਣ ਬੱਤ ਆ ਗਏ ਵਿੱਚ ਤੇ।
ਹਾਂਜੀ, ਠੀਕ ਹੈ।
ਇਹਨਾਂ ਨੂੰ ਕੋਲੀ ਖੁਰਪਾ ਲੈ ਕੇ ਬਿਠਾ ਦੇਣਾ ਲਾਈਨ ਸਿਰ, ਵੀ ਗੁੱਡ ਦੋ।
ਠੀਕ ਹੈ।
ਚੱਲੀਏ ਫਿਰ?
ਹਾਂਜੀ।
ਚੱਲ। ਨਾ ਵੀ ਹੁਣ ਦੂਆ ਪ੍ਰੋਜੈਕਟ ਸ਼ੁਰੂ ਕਰਿਆ ਲਾਈਨ ਮਾਰਨੇ ਦਾ ਦੂਏ ਲੋਟ। ਜਗਦੀਪ ਕਹਿੰਦਾ ਇੱਕਣਾ ਲਾਉਣੀ ਆ, ਬਾਕੀ ਦੇਖਦੇ ਆ ਹੁਣ। ਹਾਂ, ਇਦਾਂ ਲਾਉਣੀ ਆ ਹੁਣ ਇਹ। ਹੈਂ?
ਮੈਂ ਤਾਂ ਇਹਨੂੰ ਰਾਤ ਵੀ ਕਿਹਾ ਕਰਨੀ ਨੂੰ, ਆ ਤੁਸੀਂ ਇੱਕਣਾ ਕਾਹਤੇ ਨਹੀਂ ਲਵਾਈ?
ਜਦ ਤਾਂ ਨਾਨਕਿਆਂ ਨੂੰ ਭੱਜ ਗਿਆ।
ਉਹ ਨਹੀਂ, ਮੈਨੂੰ ਕੰਮ ਤਾਂ ਯਾਰ, ਉਹਨਾਂ ਨੇ ਜਾਣਾ ਤਾਂ, ਉਲਝਿਆ ਵਾ ਕੰਮ।
ਉਲਝਿਆ ਵਾ ਤਾਂ। ਜਦ ਤਾਂ ਪਰਸੋਂ ਚੌਥੇ ਤੈਨੂੰ ਇੰਨੇ ਫੋਨ ਕਰੇ, ਤੂੰ ਆਇਆ, ਆ ਕੇ ਸਲਾਹ ਦਿੱਤੀ ਕੋਈ?
ਮੈਂ ਬਾਹੁਣ ਲੱਗ ਗਿਆ।
ਬਾਲਟੀ ਦੇ ਦੇ ਚਾਚਾ, ਬਾਹੁੰਦਾ ਕਾਹਦਾ ਤਾ? ਕਾਲੇ ਦੀ ਮੋਟਰ ਤੇ ਤਾਂ ਚਾਚਾ ਜਦ। ਹਾਂ।
ਚੱਲ।
ਅਸੀਂ ਇੱਥੇ ਤੈਨੂੰ ਉਡੀਕੀ ਗਏ ਵੀ ਦੱਸ ਤਾਂ ਸਹੀ ਵੀ ਇਹਦਾ ਕਿਆ ਇਲਾਜ ਕਰੀਏ।
ਨਹੀਂ, ਆਹ ਸਕੀਮ ਠੀਕ ਆ ਮੇਰੇ ਹਿਸਾਬ ਨਾਲ ਤਾਂ।
ਸਕੀਮ ਤਾਂ ਠੀਕ ਆ, ਬੰਦੇ ਤੇ ਇੰਨਾ ਟਾਈਮ ਬਾਈ ਕੋਡਾ ਵੀ ਨਹੀਂ ਰਹਿ ਹੋਣਾ ਸਾਰੀ ਦਿਹਾੜੀ।
ਮੈਂ ਕਿਹਾ 10 ਮਿੰਟ ਬਹਿ
ਇਹ ਤਾਂ ਬਹਿ ਲੂੰਗੇ, ਦੂਈ ਲੇਬਰ ਤੇ ਨਹੀਂ ਨਾ ਬਹਿਣਾ, ਜੇ ਲੇਡੀਜ਼ ਆ ਤੀਵੀਆਂ ਲਾਉਣੇ ਵਾਲੀਆਂ ਹੁਣ।
ਉਹਨੇ ਹੁਣ ਕਿਹਨੇ ਲਾਉਣੀ ਆ?
ਹੈਗੀਆਂ ਦੋ ਆ ਉਹ ਮਾਲਾਰ ਉਹ, ਫਿਰ ਉਹਨਾਂ ਦਾ ਪੰਗਾ ਖੜਾ ਹੋ ਜਾਣਾ ਵਿਚਾਰੇ। ਹੁਣ ਇਹ ਤਾਂ ਚੱਲ ਜੀਰੀ ਲਾਉਂਦੇ ਆ, ਪਰ ਉਹ ਬੰਦਾ ਵੀ ਜੀਰੀ ਵਾਲਾ ਨਹੀਂ ਹੈਗਾ ਇੱਕ ਪਰਲਾ।
ਚੱਲੀ ਜਾਣਾ ਰਲ ਮਿਲ ਕੇ, ਜੇ ਕੁਛ ਨਹੀਂ ਹੋਣਾ।
ਮੇਰੇ ਹਿਸਾਬ ਨਾਲ ਚੱਲ ਠੀਕ ਹੈ, ਜਿੱਕਣਾ ਤੈਨੂੰ ਲੋਟ ਲੱਗਿਆ ਲਵਾ ਲਈਂ।
ਨਹੀਂ, ਇੱਧਰ ਨੂੰ ਮੇਰੇ ਹਿਸਾਬ ਨਾਲ ਐ ਗਡਾਈ ਕੱਲ੍ਹ ਨੂੰ ਸੌਖੀ ਆ ਢਿੱਲੋਂ ਕਿ ਨਹੀਂ?
ਉਹ ਗਡਾਈ ਤਾਂ ਉਹਦੀ ਵੀ ਹੋ ਜਾਣੀ, ਕਿੰਨਾ ਕੁ ਮਿੱਧ ਹੋਣਾ ਏ।
ਉਹ ਯਾਰ ਤੂੰ ਹੁਣ ਕਹਿਣਾ ਗੰਨੇ 'ਚ ਨਹੀਂ ਬੈਠ ਹੋਣਾ, ਫੇਰ ਗੰਨੇ 'ਚ ਕਿੱਕਣਾ ਬੈਠ ਹੋ ਜੂ ਗੰਨਾ, ਕਿੱਥੇ ਚਲੇ ਜਾਣਾ? ਇਹ ਵੀ
ਇੱਕ ਗਡਾਈ ਦੀ ਲੋੜ ਪੈਣੀ ਮੇਰੇ ਹਿਸਾਬ ਗੱਲ।
ਨਹੀਂ, ਨਹੀਂ, ਨਹੀਂ।
ਨਹੀਂ ਕਿ ਤੈਨੂੰ ਦਿਖਾ ਇਹਦੀ ਵੀ ਸਪਰੇਅ ਆਉਂਦੀ ਆ ਹੁਣ।
ਪਟਾਈ ਦੇ ਟਾਈਮ ਵੀ ਸਾਲੀ ਗਡਾਈ ਹੋ ਜਾਂਦੀ, ਪਟਾਉਣ ਤੇ ਪਹਿਲਾਂ ਇੰਨਾ ਇੰਨਾ ਕੱਖ ਹੋਇਆ ਵਾ ਕਈ, ਮੈਂ ਉੱਥੇ ਦੇਖਿਆ ਤਾਂ ਕੀ ਆ।
ਨਹੀਂ, ਸਪਰੇਅ ਆਉਂਦੀ ਆ, ਸਪਰੇਅ ਕਰਾ ਦੇਣਾ।
ਜੰਮੇ ਹੋਏ?
ਹਾਂ, ਕੱਖ ਦੀ। ਬਾਈ ਦੱਸਦਾ ਤਾਂ ਕਹਿੰਦਾ ਪਿਆਜ਼ ਪਿਆਜ਼ ਦੀ ਸਪਰੇਅ ਆਉਂਦੀ, ਕਹਿੰਦਾ ਉਹ ਕਰਾ ਦਿਓ।
ਦੂਰ ਰੱਖ ਮਾੜੀ ਜੀ। ਇੰਨਾ ਰੱਖ, ਹਾਂ।
ਕੱਖ ਨਾ ਕਹਿੰਦਾ ਹੋਣ ਦਿਓ ਬਸ, ਕੋਈ ਚੱਕਰ ਨਹੀਂ।
ਬਸ ਫਿਰ ਗਡਾਈ ਦੀ ਕਿਆ ਜ਼ਰੂਰਤ ਹੈ? ਸਪਰੇਅ
ਗਡਾਈ ਵੀ ਕਰਾਵਾਂਗੇ, ਗਡਾਈ ਵੀ ਜ਼ਰੂਰੀ ਆ।
ਗਰੋਥ ਆ।
ਗਡਾਈ ਦੀ ਗਰੋਥ ਗਡਾਈ ਦੀ ਆ।
ਗਡਾਈ ਉਹ ਆ। ਸਪਰੇਆਂ ਗੰਨੇ ਪਰ ਜਿੰਨੀ ਮਰਜ਼ੀ ਕਰ ਲਾ, ਹੁਣ ਇੱਕ ਗਡਾਈ ਹੋਈ ਵੀ ਉਹ ਵੀ ਗੰਨਾ ਦੱਸਣ ਲੱਗ ਜਾਂਦਾ।
ਪਰ ਗਡਾਈ ਜਿਹੜੀ ਹੁੰਦੀ, ਉਹ ਗਡਾਈ ਹੁੰਦੀ ਆ। ਬਸ ਆਹ ਵੀ ਮਹਿੰਗੀ ਪੈਂਦੀ ਆ, ਹੋਰ ਤਾਂ ਕੁਛ ਨਹੀਂ।
ਨਾਲ ਗੰਨੇ ਦੀ ਵੀ ਹੋਈ ਹੋਈ ਆ।
ਨਾ, ਗੰਨੇ ਦੀ ਵੀ, ਗੰਨੇ ਦੀ ਮੈਂ ਪਹਿਲਾਂ ਕਰਾ ਦੇਣੀ ਹੁਣ। ਇਹਦੀ ਤਾਂ ਅਜੇ ਠਹਿਰ ਕੇ ਹੋਊਗੀ, ਗੰਨਾ ਤਾਂ ਮੈਂ ਦੇਖਦਾ ਹਫ਼ਤੇ ਤੱਕ ਗਡਾ ਦੇਣਾ ਇਹਨਾਂ 'ਚ।
ਪਾਣੀ ਲਾਉਣ ਤੇ ਪਹਿਲਾਂ ਕਿ ਬਾਅਦ?
ਜੇ ਤਾਂ ਪਾਣੀ ਦੇ ਬਾਅਦ ਤਾਂ ਫਿਰ 15 ਦਿਨ ਲੰਘ ਜਾਣੇ ਫਿਰ ਤਾਂ।
ਪਾਣੀ ਦੇ ਬਾਅਦ ਗਡਾਈ। ਤਾਂ ਕਿ
ਕਿਤੇ ਕਿਤੇ ਕੱਖ ਹੈਗਾ ਵਿੱਚ ਮਾੜਾ ਮੋਟਾ।
ਕੋਈ ਚੱਕਰ ਨਹੀਂ, ਇੰਨੇ ਕੁ ਕੱਖ ਨੂੰ ਕਹਿ ਦੇਣਾ।
ਨਾ, ਸਿਆਣ ਦਾ ਤਾਂ ਹੈ ਨਹੀਂ ਗੰਨਾ। ਬਾਕੀ ਦੇਖਦੇ ਆ ਕਿਆ ਬਣਦਾ ਹੁਣ।
ਉਹ ਵੀ ਆਪਾਂ ਨੂੰ ਵਿੱਚ ਖੜਿਆਂ ਨੂੰ ਦਿਖਦਾ ਕੱਖ, ਉਰੇ ਤੇ ਹੁਣ ਦੂਰ ਵਾਲੇ ਸਿਆੜਾਂ 'ਚ ਦੇਖ ਲੈ, ਦਿਖਦਾ ਵੀ ਨਹੀਂ ਹੈਗਾ ਕਿਤੇ।
ਹੈ ਜ਼ਿਆਦਾ ਗੁੱਲੀ ਡੰਡਾ ਹੀ ਆ।
ਹਾਂ, ਗੁੱਲੀ ਡੰਡਾ ਹੀ ਆ।
ਹਾਂ, ਮੁੱਕ ਗਈ ਪਨੀਰੀ? ਆ ਪਈ ਆ।
ਇੱਧਰ ਪਈ ਆ।
ਕਰੇ ਗਿਆ, ਲੱਗਦੀ ਉਹ ਬਹੁਤ।
ਕਰ ਮਾੜਾ ਜਿਹਾ ਉਹਨਾਂ ਨੂੰ ਫੋਨ, ਪੁੱਛ ਕੇ ਕਹਿੰਦੇ ਆ।
ਪੁੱਛ ਲੈਂਦੇ। ਲਓ ਜੀ, ਇੱਧਰ ਦੇਖਦੇ ਆ, ਕਹਿੰਦਾ ਕਿੰਨੇ ਲਾਈਏ। ਬੀਜ ਨੇ ਦੋਹਾਂ ਪਾਸੇ ਹੱਥ ਖੜੇ ਕਰਾਏ ਪਏ ਆ। ਅੱਜ ਹੁਣ ਇਹਦੇ ਕਾ ਜਾਣਾ ਪਨੀਰੀ ਲੈਣ, ਦੇਖਦੇ ਆ, ਜਾ ਕੇ ਆਉਂਦੇ ਆ। ਇਹਦੇ ਹੈਗੇ ਸਿਆੜ ਮੈਨੂੰ ਲੱਗਦੀ 50, 52। ਬਾਕੀ ਗਿਣਦਾ ਹੁਣ ਕਿੰਨੇ ਸਿਆੜ ਆ। ਕਿੰਨੇ ਆ?
51 ਸਿਆੜ।
ਹੈਂ?
51।
21 ਲੱਗੇ ਆ, ਸਮਝ ਲੈ ਤੂੰ ਕਹਿੰਦਾ। ਪਰ ਆਹ ਇੱਧਰ ਆ, ਉਹ ਉੱਥੇ ਤੇ ਫਿਰ ਇੱਥੇ ਤੇ ਤੇਰੇ ਸਿਆੜ ਵੀ ਇਹ ਛੋਟੇ ਹੋ ਜਾਣੇ ਨਾ।
ਇੱਥੇ ਤੇ ਨਹੀਂ ਹੋਣੇ।
ਉਰੇ ਤੇ ਹੋ ਜਾਣੇ, ਇੱਥੇ ਤੇ। ਆ ਜਿੱਥੇ ਆ। ਹਾਂ, ਇੱਥੇ ਤੇ।
ਇਹ ਕਰਦੇ ਵੀ ਥੋੜਾ ਹੀ ਫਰਕ ਪੈਣ ਲੱਗਣਾ।
ਉਰੇ ਤੇ ਛੋਟੇ ਹੋ ਜਾਣੇ।
ਕੋਲ ਜਾ ਕੇ ਜ਼ਿਆਦਾ ਫਰਕ ਪੈਣਾ ਉੱਧਰ ਨੂੰ।
ਹਾਂ।
ਆਹ 10 ਕੁ ਸਿਆੜਾਂ ਦੇ।
ਕਿੰਨੀ ਐਵਰੇਜ ਕੱਢੀ ਜਾਏ ਫਿਰ ਇਹਦੀ? ਮੰਨ ਕੇ ਚੱਲ ਤੂੰ 21 ਸਿਆੜ 51, ਇਹ ਜੇ ਕਿੱਲੇ ਦਾ ਐਵਰੇਜ ਲਾਈਏ ਤਾਂ 2 ਵਿੱਘੇ ਬਣਦਾ, ਠੀਕ ਹੈ ਕਿ ਨਹੀਂ?
21 ਦਾ?
ਹਾਂ, 2, 2, 2.25, 4.5 ਵਿੱਘੇ ਥਾਂ ਬਣ ਗਿਆ ਤੇਰਾ ਇਹ, ਮੇਰੇ ਹਿਸਾਬ ਨਾਲ।
ਕਿਹੜਾ?
ਆਹੋ।
ਉਧਰ, ਉਧਰ। ਹਾਂ। ਨਹੀਂ ਬਣਦਾ।
ਕਾਹਤੇ? 4.25, 4.5 ਬਣ ਗਿਆ। ਉਹ ਤੂੰ ਇੰਨੀ ਕਿਉਂ ਟੈਨਸ਼ਨ ਲੈਂਦਾ ਯਾਰ?
ਪੰਜ ਸਿਆੜ ਬੈਠੇ ਯਾਰ ਵਿੱਘੇ ਦੇ 5 ਪੁਆਇੰਟ।
ਤੂੰ ਇੰਨੀ ਟੈਨਸ਼ਨ ਕਿਉਂ ਲੈਂਦਾ? ਕਲਮਾਂ ਪਾ ਉਹਨੂੰ, ਮੈਂ ਹੁਣੀ ਬਣਾ ਦੇਣਾ।
ਕਲਮਾਂ ਕਿਆ ਪਾਉਣੀਆਂ, ਆ ਦੇਖ।
ਆ ਤਾਂ ਛੱਡ ਤੂੰ, ਕਲਮਾਂ ਪਾ ਨਾ, ਕਿੱਲੇ ਦੀ ਲਾਮ ਤਾਂ ਆਪਾਂ ਨੂੰ ਪਤਾ ਹੀ ਉਧਰ ਨੂੰ।
50 ਗੁਣਾ
ਸਮਝ ਗਿਆ? ਹਾਂ, ਟਾਈਮ ਦਾ ਫਰਕ ਬਹੁਤ ਹੈ ਇੱਕ ਨਾ। ਐ ਨਾ ਤੀਆ?
ਹਾਂ।
ਮੈਂ ਸਪੀਡ ਕਾ ਲੱਗਦੇ ਬਹੁਤ ਹੈ ਇੱਕ ਨਾ। ਵਾਹ, ਇਹ ਵੀ ਬੀਜ ਵੀ ਘੱਟ ਲੱਗਦਾ।
ਯਾਰ, ਉਹਦਾ ਤਾਂ ਕੋਈ ਰੌਲਾ ਹੀ ਨਹੀਂ ਪੰਮੇ। ਉਹਦਾ ਤਾਂ ਕੋਈ, ਆਪਾਂ ਨੂੰ ਤਾਂ ਕੋਈ ਚੱਕਰ ਨਹੀਂ ਉਹਦਾ। ਲੱਗਣਾ ਤਾਂ ਉਹ ਖੇਤ 'ਚ ਆ।
ਚੱਲ ਰਹਿਣ ਦੇ, ਹੁਣ ਗੱਲ ਨਹੀਂ ਕਰਨੀ ਯਾਰ, ਇਹਨੂੰ ਗਾਲਾਂ ਪੈਣੀਆਂ। ਹਾਂ, ਜਦ ਆਉਂਦਾ ਨਹੀਂ ਹੈਗਾ, ਜਾਂ ਕਿਤੇ ਨੂੰ ਭੱਜ ਜਾਂਦੇ ਆ। ਹੁਣ ਸਾਲੇ ਸਕੀਮਾਂ ਬਦਲਾਤੀਆਂ ਸਾਰੀਆਂ, ਜਦ ਅੱਧਾ ਖੇਤ ਲੱਗ ਗਿਆ, ਅੱਧਾ ਰਹਿ ਗਿਆ ਹੁਣ।
ਉਹ ਮੈਂ ਇਹਨੂੰ ਐਂ ਪੁੱਛ, ਇਹਨੂੰ ਰਾਤ ਕਿਹਾ ਮੈਂ ਇਹਦੇ ਤਰਨੀ ਨੂੰ।
ਰਾਤ ਕਿਆ ਕਹਿਣਾ ਤੇ ਇਹਨੇ ਤਾਂ ਪਾਣਾ ਬੀਜ ਲਿਆ ਆ, ਹੁਣ ਲਾਈ ਇੱਕ ਲਾਈਨ ਬਸ। ਹਾਂ, ਉਦੋਂ ਦਾ ਫੋਨ ਕਰ ਲੈ 35 ਆਇਆ ਨਹੀਂ ਮੇਰੇ ਕੋਲ, ਦੇਖ ਲੈ।
ਫੋਨ ਵੀ ਨਹੀਂ।
ਫਿਰ ਫੋਨ ਕਰੇ ਲੈ, ਮੈਂ ਤੈਨੂੰ ਕਦ ਕਿਹਾ?
ਦੇਖ ਲੈ।
ਨਹੀਂ ਕਿਹਾ।
ਅਜੇ ਵੀ ਪਏ ਆ, ਇੰਨੇ ਫੋਨ ਕਰੇ ਇਹਨੂੰ ਮੈਂ। ਹਾਰ ਕੇ ਮੈਂ ਕੱਲਾ ਹੀ ਲੈ ਕੇ ਆਇਆ ਭੱਜ ਕੇ ਫਿਰ। ਮੈਂ ਕਿਹਾ ਤੁਸੀਂ ਕਿੱਥੇ ਵਿਹਲੇ ਬਿਠਾ ਲੈਣੇ ਤੇ ਫਿਰ ਮੈਂ।
ਉਹ ਮੈਨੂੰ ਐਂ ਤਾਂ ਮੈਂ ਕਿਹਾ ਜਵੀ ਵੱਢਣ ਇਹਨਾਂ ਨੇ ਹਰਸ਼ਵੀਰ ਦੇ ਜਾਣਾ।
ਹਰਸ਼ਵੀਰ ਦਾ ਇੱਕ ਦਿਨ ਕਹਿੰਦਾ ਤਾਂ 40 ਕੁਇੰਟਲ ਬਸ।
ਹਾਂ, ਬਸ ਫਿਰ।
ਕਹਿੰਦਾ ਬਾਕੀ ਟਾਈਮ ਨਹੀਂ ਫਿਰ ਹੈਗਾ ਵੀ ਹਜੇ ਹੋਰ ਵਢਾਉਣੀ। ਫੇਰ ਜੇ ਹਰਸ਼ਵੀਰ ਕਹਿੰਦਾ ਵੀ ਮੈਂ ਵੀ ਕਹਿੰਦਾ ਸਾਰੀ ਵਢਾ ਕੇ ਛੱਡਣੀ, ਅਗਲਾ ਕਹਿੰਦਾ ਕੰਮ ਤਾਂ ਹੋਰ ਵੀ ਤੇ ਇਹਨਾਂ ਕੋਲ। ਫਿਰ ਉਹ ਅਗਲਾ ਕਹਿੰਦਾ ਵੀ ਮੇਰੇ 2 ਕਿੱਲੇ ਵੱਢ ਕੇ ਜਾਇਓ ਜਵੀ ਦੇ, ਕਿਉਂਕਿ ਟਾਲ ਪਰ ਤਾਂ ਫਿਰ ਲਗਾਤਾਰ ਜਾਣੀ ਹੈ ਨਾ।
मैं तो लक्की कोल जाके फंसना था।
ਉਹ ਗਾਹਾਂ ਜਾ ਤੂੰ ਹੋਰ।
ਫਿਰ ਆਹ ਚੱਕਰ ਹੋ ਜਾਂਦਾ।
ਸਾਡਾ ਫਿਰ ਜਾਈਂ ਜਿੱਥੇ ਜਾਣਾ।
ਉਹੀ ਕਿਹਾ ਇਹਨੂੰ ਮੈਂ ਕਿਹਾ ਵੀ ਜੇ ਲੰਘ ਗਏ ਹੱਥ ਤੇ ਔਖਾ ਹੋ ਜਾਣਾ। ਮੈਂ ਕੱਲ ਵੀ ਸਭਾ ਹੀ ਵੀ ਇਹਨਾਂ ਨੂੰ ਇਹੀ ਕਿਹਾ, ਭਾਈ ਕੱਲ ਨੂੰ ਸਭਾ ਦੇਖਣੀ ਤਾਂ ਦੇਖ ਲਓ, ਇੱਕ ਦਿਨ ਸਾਨੂੰ ਵੀ ਰੈਸਟ ਦੇ ਦਿਓ ਵਿੱਚ, ਵੀ ਅਸੀਂ ਪਨੀਰੀ ਹੋਰ ਚੱਕ ਲਿਆਉਂਗੇ ਜਾ ਕੇ। ਸਮਝ ਗਏ? ਕੋਈ ਨਹੀਂ, ਆਪਾਂ ਪਨੀਰੀ ਕੱਲ ਨੂੰ ਲਿਆਉਂਦੇ ਆ, ਕੱਲ ਨੂੰ ਸਭਾ ਦੇਖ ਲੂੰਗੇ, ਪਰਸੋਂ ਤੇ ਵੀ ਸ਼ੁਰੂ ਕਰ ਦਿੰਦੇ ਆ। ਪਹਿਲਾਂ ਬਣਾ ਲਾ ਇੱਕ, ਮੇਰੇ ਤਾਂ ਲੱਗ ਗਿਆ, ਤੇਰੇ ਕੰਮ ਬੜਾ ਏ, ਉਧਰ ਬਣਾ ਲਾ ਇੱਕ। ਨਹੀਂ, ਆ ਵੀ ਲੋਟ ਆਇਆ ਤੇ ਇੱਕ ਵਾਲਾ ਵੀ ਯਾਰ।
ਉਹ ਵੀ ਠੀਕ ਆ।
ਹੌਲੀ ਹੌਲੀ ਉਹਨੂੰ ਆਪਣਾ ਇੱਕ ਪੱਧਰ ਤੇ ਆ ਜਾ।
ਨਹੀਂ, ਆ ਵੀ ਠੀਕ ਆ, ਉਹਨੇ ਕਿੰਨੀਆਂ ਕੱਢਤੀਆਂ ਦੇਖ ਲਾ, ਦੋ ਲਾਈਨਾਂ ਲਪੇਟ ਗਿਆ ਉਹ।
ਆਹੋ, ਲੱਗਣਾ ਤਾਂ ਚੱਲ ਕੁਛ
ਲੱਗਣਾ ਤਾਂ ਕੁਛ ਨਹੀਂ ਉਹਦੇ ਗੱਲ ਵੀ।
ਹਾਂ, ਇਹ ਵੀ ਸੀ ਠੀਕ ਆ ਜੀ।
ਇਹਦੇ ਚ ਐਂ ਜਿੱਥੇ ਵੱਧ ਘੱਟ ਹੋ ਜਾਂਦੀ ਕਿਤੇ, ਉਹਦੇ ਚ ਐਂ ਨਹੀਂ ਘੁੰਮਣਾ, ਉਹਦੇ ਚ ਤਿੰਨ ਸਿਆੜਾਂ ਐਂ ਸਿੱਧੇ ਹੀ ਆਉਣੇ ਆ। ਜਿੱਥੇ ਘੁੰਮੂ ਸਾਰੀ ਉਹ ਲਾਈਨ ਘੁੰਮੂ।
ਹਾਂ, ਸਾਰੀ ਲਾਈਨ।
ਇਹ ਚ ਐਂ ਨਹੀਂ ਹੈਗਾ ਵੀ ਉਹ ਉੱਥੇ ਵਲ ਪੈ ਗਿਆ, ਉੱਥੇ ਪੈ ਗਿਆ।
ਨਹੀਂ, ਆ ਵੀ ਵਧੀਆ ਮਾਰੀ ਵੀ ਲਾਈਨ ਉਹਨੇ।
ਨਾ, ਲਾਈਨ ਤਾਂ ਵਧੀਆ ਵੱਜੀ ਵੀ ਆ।
नहीं, ये ना कल सरदार खींच के गया मुड़े मुड़े काम खींच, फिर कल से अद्धे झाड़ी के बस।
ਕਿਆ ਕਰਿਆ ਤਾਂ? ਫੱਟੀ
ਮੈਂ ਮਾਰੀ ਗਿਆ ਦਿਹਾੜੀ ਤੇ ਮੈਂ ਲੰਘ ਗਿਆ।
ਲਾਈਨਾਂ। ਲਾਈਨਾਂ ਮਾਰੀ ਗਏ।
ਇਹਨੂੰ ਆਏ ਵੀ ਕਿਦੋਂ ਸਾਰੀ ਦਿਹਾੜੀ।
ਇਹਦੇ ਨਾਲੇ ਮਾਰੀਆਂ ਤੀਆਂ?
ਹਾਂ।
हाँ।
ਮੈਂ ਇਹਨੇ ਦੋ ਜਣੇ ਦੇ ਗੱਭੇ ਖੜ ਗਿਆ, ਦੋਹਾਂ ਪਾਸੇ ਕੱਢ ਕੇ ਦੇਈ ਗਿਆ ਇਹਨਾਂ ਨੂੰ ਲਾਈਨਾਂ। ਪਤਾ ਨਹੀਂ ਪਰ
ਜੇ ਇੱਕਣਾ ਲਾਈਨਾਂ ਵੱਜੀ ਐਵੇਂ ਹੁੰਦੀਆਂ ਨਾ, ਆਹ ਤੁਸੀਂ ਪਨੀਰੀ ਕੱਲੇ ਲਾ ਦੇਣੀ ਸੀ ਸਾਰੀ ਉਹ।
हाँ, हाँ।
ਨਵਾਂ ਪ੍ਰੋਜੈਕਟ ਪਾਸ ਹੋ ਗਿਆ। ਚੱਲ ਸਾਡੇ ਤਾਂ ਜਿਹੜੀ ਇੱਕ ਦਿਹਾੜੀ ਲੱਗ ਗਈ, ਕੋਈ ਨਹੀਂ, ਇੱਕੇ ਲੱਗੀ ਆ। ਤੇਰੇ ਚਾਰ ਲੱਗਣੀਆਂ ਤੇ ਤੇਰੇ ਫਾਇਦਾ ਹੋ ਗਿਆ।
ਚੱਲ ਮਾੜਾ ਮੋਟਾ।
ਹਾਂ।
ਦੋ ਕਿਆਰੀਆਂ ਬਚੂਗੀਆਂ ਜੀ।
ਹਾਂ, ਇੱਕ ਨਾ ਫਿਰ ਬੀਜ ਘੱਟ ਲੱਗਦਾ।
बीज भी घट लगेगा, काम भी खींच होगा।
ਪਰ ਕੰਮ ਤਾਂ ਖਿੱਚੇ ਹੋਣਾ ਸਾਰਾ, ਜਾਂ ਪਨੀਰੀ ਘੱਟ। ਹੁਣ ਛਿੱਤੇ ਧਾਨ ਲਾਉਂਦਾ ਤਾ ਤੂੰ, ਦਿਹਾੜੀ ਤੇ 2 ਕਿੱਲੇ ਲਾ ਦਿੰਦਾ ਤਾ। ਜਿੱਦਣ ਮੇਰੇ ਸੰਘਣੇ ਲਾਏ, ਮੈਨੂੰ ਪਤਾ ਕਿਆ ਕਹਿੰਦਾ? ਸਰਦਾਰ ਜੀ, ਆਪਣੇ ਕਰਕੇ ਸੰਘਣੇ ਲਾਤੇ ਕਹਿੰਦਾ। ਕਹਿੰਦਾ, ਪਰ ਪਨੀਰੀ 120 ਗੁੱਛੀ ਲੱਗ ਗਈ ਕਹਿੰਦਾ।
ਉਹ ਇਹਦਾ ਹੋਰ ਵੀ ਆ ਕੱਲ ਨੂੰ ਆ, ਜਦ ਬੈੱਡ 'ਤੇ ਬੈਠ ਕੇ ਗੁੱਡਣਾ, ਉਹ ਸੌਖਾ ਰਹਿਣਾ, ਫਿਰ ਕੱਲ ਨੂੰ ਗੰਨੇ 'ਚ ਬੈਠਣ ਦੀ ਲੋੜ ਨਹੀਂ ਤੈਨੂੰ।
ਕਹਿੰਦਾ ਪਨੀਰੀ 120 ਗੁੱਛੀ ਲੱਗ ਗਈ ਸੰਘਣੀ ਕਰਕੇ। ਮੈਂ ਕਿਹਾ ਤੈਂ ਹੀ ਲਾਈ ਆ। ਹੁਣ ਅੱਜ ਪਤਾ ਕੀ ਕਹਿੰਦਾ? इसमें ਜੀਰੀ ਵੀ ਵੱਧ ਲੱਗਿਆ ਥਾ ਪਨੀਰੀ। ਕਹਿੰਦਾ ਹੁਣ ਇਹ ਖੇਤ ਵੀ ਬੜਾ ਹੋਗਾ ਸਰਦਾਰ ਜੀ।
गिलास तो बंद है जरूर।
ਮੈਨੂੰ ਨਹੀਂ ਪਤਾ। ਉਹ ਮੈਨੂੰ ਨਹੀਂ ਪਤਾ।
ਕਹਿੰਦਾ ਫੇਰ ਸ਼ਰਤ ਲਾ ਮੇਰੇ ਗੈਲ। ਹੋ, ਸ਼ਰਤ ਲਾ ਫਿਰ। ਉਹ ਪੈਡੀ ਦੀ ਸਪਰੇਅ ਮਾਰ ਦਵਾਂ ਇਹਨੂੰ?
ਹਾਂ, ਹਾਂ।
ਕਿ ਰਹਿਣ ਦਈਏ?
ਨਾ, ਨਾ, ਮਾਰ ਦੇ।
ਫਿਰ ਤਾਂ ਪੈਡੀ ਤੇ ਦੋ ਪੰਪ ਲੱਗਣੇ ਆ, ਮੈਂ ਕਿਹਾ ਸ਼ਾਮ ਨੂੰ ਇਹਨਾਂ ਤੇ ਗੈਲ ਤੇ ਬਾਅਦ ਜਦੇ। ਸ਼ੰਕਰ ਹੈਗਾ ਆਪਣੇ ਕੋਲ।
ਦੂਆ ਵੀ ਪਿੱਛੇ ਰਲਾ ਦੇ,
ਉਹ ਫੈਰਾਡੋਨ ਆ ਰੋਤੀ।
ਉਹਦਾ ਛਿੱਟਾ ਦਿੱਤਾ ਵਾ।
ਉੱਪਰ ਛਿੱਟਾ ਦੇ ਦਾਂਗੇ ਰੇਹ ਗੈਲ। ਮੈਂ ਤਾਂ ਮਰੇ ਥੱਲੇ ਪਵਾਤਾ ਦੇਖ।
ਕਿੰਨਾ ਕਿੰਨਾ ਪਾਇਆ?
ਇੱਕ ਥੈਲਾ ਕਿੱਲੇ ਦੀ ਪਾਇਆ ਹਲੇ ਤਾਂ।
ਅੱਧਾ ਕੇ ਪਾਇਆ ਜੀ।
ਉਰੇ ਤੱਕ।
ਸਣੇ ਗੰਨੇ 'ਚ ਸਿੱਟਦਾ ਹੋਣਾ ਤਾਂ ਇੱਕ ਪੱਧਰ ਦੀ ਛਿੱਟਾ ਦੇ ਕੇ।
ਉੱਕਣਾ ਫਿਰ ਜ਼ਿਆਦਾ ਚਾਹੀਦਾ ਤਾਂ ਮੈਂ ਐਂ ਉੱਪਰ ਮਰਾਤਾ ਇਹਦੇ ਸਾਈਡ ਤੇ, ਗੰਨੇ 'ਚ ਪਾਇਆ ਵਾ ਥੈਲਾ ਪਹਿਲਾਂ, ਮੈਂ ਤੈਂ ਨਹੀਂ ਨਾ ਪਾਇਆ ਹੈਗਾ। ਮੈਂ ਤਾਂ ਗੰਨੇ 'ਚ ਪਾਤਾ ਤੇਰੇ। ਇਹਦੇ ਭਾਵੇਂ ਛਿੱਟਾ ਮਰਾਤਾ ਸਿੱਧਾ, ਵਧੀਆ ਵੱਜਿਆ ਛਿੱਟਾ। ਬਾਕੀ ਹੋਰ ਪਾ ਦੂੰਗੇ ਕੱਲ ਨੂੰ। ਜਿੱਦਣ ਪਾਣੀ ਲਾਉਂਗਾ ਉਹ ਤੇ ਪਹਿਲਾਂ ਛੱਡ ਦੂੰਗਾ, ਨਾਲੇ ਆ ਛੱਡ ਦੂੰਗਾ ਤੇਰੀ M45 ਜੀ। ਨਾਲੇ ਕਿ ਸੁਪਰ ਪਾ ਦਈਏ?
ਸੁਪਰ ਪਾ ਦੇ ਚਾਹੇ।
ਹੈਂ? ਸੁਪਰ ਦਾ ਥੈਲਾ ਪਾ ਦਾਂਗੇ, ਡਾਏ ਦਾ ਪਾਤਾ ਇੱਕ।
ਗੜਾਈ ਚ ਪਾਈ, ਗੜਾਈ ਕਰਾ ਦੇ ਪਹਿਲਾਂ। ਜੇ ਤਾਂ ਗੜਾਈ ਕਰਾਉਣੀ ਆ।
ਕਿਹਦੀ?
ਗੰਨੇ ਦੀ।
ਨਾ, ਨਾ, ਇਹਦੇ ਉੱਪਰ।
ਇਹਦੇ ਉੱਪਰ ਤਾਂ ਜਿਹੜਾ
ਗੰਨੇ 'ਚ ਤਾਂ ਡਾਇਆ ਹੀ ਪਾਉਂਗਾ, ਗੰਨੇ 'ਚ ਸੁਪਰ ਥੋੜਾ ਪਾਉਣਾ। ਗੰਨੇ ਨੂੰ ਤਾਂ ਡਾਇਆ ਹੀ ਦਿਖਾਉਂਗਾ।
ਡਾਏ ਨਾਲੇ ਉੱਠੂਗਾ।
ਇੱਕ ਪੱਧਰ ਤੇ ਛਿੱਟਾ ਦੇ ਦਈ ਜਾ ਬਸ, ਵਿੱਚੇ ਆਪੇ ਗੰਨੇ 'ਚ ਪਈ ਜਾਣਾ, ਆਪੇ ਬੈਡਾਂ ਪਰ।
ਉਹ ਹੁਣ ਤਾਂ ਗੰਨੇ ਨੂੰ ਪਾਇਆ ਵਾ, ਉਹ ਬੈਡਾਂ ਪਰ ਨਹੀਂ ਨਾ ਪਾਇਆ ਵਾ।
ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ।
ਜਿਹੜਾ ਉਹ ਡਾਇਆ ਗੰਨੇ 'ਚ ਪਾਇਆ ਤਾਂ, ਉਹ ਪਹਿਲਾਂ ਮੈਂ ਸਿਆੜ ਸਿਆੜ ਗੇਰਿਆ ਤਾਂ।
ਉਹ ਤਾਂ ਮੈਂ ਸਮਝ ਗਿਆ ਤੇਰੀ ਗੱਲ।
ਹੁਣ ਜਿਹੜਾ ਪਿਆਜ਼ ਵਾਸਤੇ ਪਾ ਰਿਹਾ, ਉਹ ਵੀ ਮੈਂ ਸਿਆੜ ਸਿਆੜ ਪਾ ਰਿਹਾ।
ਬੈਡਾਂ ਪਰ।
ਹਾਂ, ਹੁਣ ਇੱਕ ਥੈਲਾ ਡਾਏ ਨੂੰ ਹੋ ਗਿਆ, ਇੱਕ ਪਿਆਜ਼ ਨੂੰ ਹੋ ਗਿਆ। ਜਿੱਦਣ ਹੁਣ ਛਿੱਟਾ ਦਊਂਗਾ, ਫਿਰ ਸਾਰੇ ਭਰੇ ਦੇ ਦੇਣਾ। ਫਿਰ ਆਏਂ ਆ ਵੀ ਡਾਇਆ ਜਿਹੜਾ ਸੁਪਰ ਹੋਊਗਾ, ਗੰਨੇ ਨੂੰ ਵੀ ਲੱਗ ਜੂਗਾ, ਬਾਕੀ ਪਿਆਜ਼ਾਂ ਨੂੰ ਵੀ। ਆਹ ਚੱਕਰ ਆ।
ਚਲੋ।
ਚੱਲ ਠੀਕ ਆ। ਲਓ ਜੀ, ਹੁਣ ਏਕੜਾ ਲਾਉਣ ਲਾਤੇ, ਜਗਦੀਪ ਆਇਆ ਤੁਹਾਡੇ ਸਾਹਮਣੇ। ਆਹ ਚੀਜ਼ ਹੋ ਗਈ ਹੁਣ। ਏਕੜਾ ਆਏਂ ਆ ਵੀ ਬੀਜ ਥੋੜਾ ਜਿਹਾ ਘੱਟ ਲੱਗਦਾ, ਉਹਦੇ ਕਰਕੇ ਫਿਰ ਲੁਆਈ ਛੇਤੀ ਹੁੰਦੀ ਆ ਨਾ ਨਤੀਆ। ਏਕੜਾ ਤਾਂ ਫਿਰ ਮੈਨੂੰ ਲੱਗਦੀ ਹੈ 2-3 ਦਿਨ ਚ ਲੱਗ ਜਾਂਦਾ ਕਿੱਲਾ। ਏਕੜਾ ਲੁਆਈ ਮਤਲਬ
ਸਾਰੇ में ला लो, देखी जाएगा।
ਸਾਰੇ ਚ ਹੀ? ਤੇ ਲਿਆਵਾਂ ਹੋਰ? ਚੱਲ ਦੇਖਦੇ ਆ ਫਿਰ। ਚੱਲੇ ਆ, ਬਾਕੀ ਮੂਡ ਦੇਖਦੇ ਆ ਹੁਣ।
मूड मूड नहीं, ਹੁਣ लगाया, सारे लाओ।
<laughs> ਚੱਲ ਠੀਕ ਆ। ਇੱਕ ਨਾ ਬੀਜ ਘੱਟ ਲੱਗਦਾ, ਲੱਗਦਾ ਵੀ ਛੇਤੀ ਆ।
ਛੇਤੀ ਕਿਆ ਇੱਕਦਮ।
ਸ਼ੰਕਰ ਦੇ ਲਾ ਗੰਨਾ ਹੀ ਦੱਬੀ ਜਾਂਦਾ ਬੈਠਾ। ਚੱਲ ਕੋਈ ਨਹੀਂ, ਇਹਦਾ ਮਾੜਾ ਮੋਟਾ ਦੱਬ ਹੋ ਗਿਆ। ਚੱਲ ਠੀਕ ਆ। ਲਓ ਜੀ, ਫੇਰ ਚੱਲੇ ਅੱਜ ਮਲੇਰਕੋਟਲੇ ਨੂੰ। ਆਰਡਰ ਦਿੱਤਾ ਤਾਂ ਉਹਨਾਂ ਨੂੰ ਜਗਦੀਪ ਦਾ। ਮੈਂ ਕਿਹਾ ਚੱਲ ਫਿਰ ਮੈਂ ਵੀ ਹੋਰ ਲਾ ਦਿੰਦਾ ਹੁਣ। ਬਾਕੀ ਦੇਖਦੇ ਆ, ਕਿਹਾ ਤਾਂ ਹੈਗਾ ਵੀ ਪੱਟ ਦਿਓ ਜਾਂਦਿਆਂ ਨੂੰ। ਜੇ ਪੱਟ ਦੇਣ ਤਾਂ ਚੰਗੀ ਗੱਲ ਆ, ਨਹੀਂ ਤਾਂ ਫਿਰ ਹਨੇਰਾ ਹੋ ਜਾਣਾ। ਦੁਬਾਰਾ ਫੇਰ ਫੋਨ ਕਰਾਂ ਉਹਨਾਂ ਨੂੰ ਵੀ ਅਸੀਂ ਤੁਰ ਪਏ ਵੀ ਆ, ਪੱਟ ਦੋ, ਕਿਉਂਕਿ ਵੀ ਫਿਰ। ਲਓ ਜੀ, ਪਹੁੰਚ ਗਏ ਮਲੇਰਕੋਟਲੇ। ਠੀਕ ਆ, ਇੱਧਰ ਨੂੰ ਆਇਆ, ਇਹਦਾ ਰਸਤਾ ਬੰਦ ਆ ਇਹ। ਹਾਂ, ਇਹੀ ਨੇ, ਇੱਧਰ ਥੋੜੀ ਜਿਹੀ ਹੋਰ ਆ ਇਹ। ਹਾਂ, ਉਹ ਲੱਗੇ ਵੇ ਪਨੀਰੀ ਪੱਟਣ ਆਪਣੇ ਵਾਲੀ, ਜਿਹੜਾ ਤਾਂ ਆਰਡਰ ਕਰਿਆ ਤਾਂ ਹੁਣ ਦੇਖ ਲੈ। ਹਾਂ ਹਾਂ ਬਾਬੇ, ਪਤਾ ਰਸਤਾ। ਦੇਖ ਲੈ, ਆਪਣੀ ਵੀ ਤਾਂ ਇਹੀ ਜੀ, ਬਸ ਆ ਆਪਣੀ ਛੋਟੀ ਆ।
ਅਸੀਂ ਕੱਖ ਜਿਹਾ ਕੱਢ ਦਈਏ ਉਹਦਾ।
ਹੁਣ ਤਾਂ ਕਾਹਨੂੰ ਕੱਢਣਾ, ਹੁਣ ਤਾਂ ਜਿੱਦਣ ਲਾਉਣੀ ਹੋਊਗੀ ਉਦਣ ਹੀ ਕੱਢੂਗੇ। ਚੱਲ ਉਰੇ ਨੂੰ ਆਹ। ਦੇਖ ਤਾਂ ਕਿਆ ਕਹਿੰਦੀ ਆ। ਇਹ ਬੰਦਾ ਗੱਲਾਂ ਸੋਹਣੀਆਂ ਸੁਣਾਉਂਦਾ ਤਾ ਕੱਲ। ਆਹ ਦੇਖ ਲੈ ਪਨੀਰੀ। ਠੀਕ ਆ। ਕਿੱਦਾਂ ਪਨੀਰੀ ਫਿਰ? ਦੇਖ ਤਾਂ ਕਿਆ ਕਹਿੰਦੀ ਇਹ।
ਠੀਕ ਆ।
ਆਪਣੀ ਉਹਦੇ ਵਰਗੀ ਆ, ਪਲੀ ਹੋਈ ਵੀ।
ਹਾਂ, ਨਹੀਂ, ਆਪਾਂ ਨੂੰ ਥੋੜੀ ਆਪਣੀ ਉਹ ਲੱਗੀ ਜਾਂਦੀ ਆ। ਠੀਕ ਆ, ਆਹੀ ਕੁਛ ਆ ਸਾਰਾ ਬਸ।
ਸਿੱਧੀ ਤਾਂ ਇੰਨੀ ਕੁ ਵੀ ਆਪਣੀ ਵੀ ਇੰਨੀ ਕੁ ਆ। ਆਪਣੇ ਹੁਣ ਪੰਜ ਕਿਆਰੀਆਂ ਤੀਆਂ, 10 ਹੋ ਗਈਆਂ, ਇਹਦੇ ਬਰਾਬਰ 10 ਆ। ਹਾਂ, ਜਿੰਨੀਆਂ ਆਪਾਂ ਅੱਜ ਲੈ ਕੇ ਚੱਲੇ ਆ, ਸਮਝ ਲਾ, ਹਾਂ, ਲੰਬਾਈ। ਉਨੀ ਓ ਤੀ। ਇਹ ਵੀ ਕੋਈ ਐਂ ਤੇ ਨਹੀਂ ਹੈਗਾ ਵੀ ਜਰਮੀਨੇਸ਼ਨ ਬਹੁਤ ਜ਼ਿਆਦਾ।
ਜੇ ਪੰਜ ਕਿਆਰੀਆਂ ਆਪਣੀ ਨਾਲ ਕਿੰਨਾ ਲੱਗ ਜੂ ਤੇਰਾ ਆਈਡੀਆ? ਹੁਣ ਇਹ ਹਿਸਾਬ ਨਾਲ ਜੇ ਦੇਖੀਏ।
ਇਹ ਹਿਸਾਬ ਗੱਲ ਤਾਂ ਆਪਣੀ ਗੱਲ ਅੱਧਾ ਕਿੱਲਾ ਲੱਗ ਜਾਣਾ।
ਠੀਕ ਆ।
ਪਰ ਆਹ ਹੈ, ਹੈਂ?
ਇਹਨਾਂ ਨੇ ਥੋੜੀ ਲੇਟ ਹੋ ਜਾਣਾ।
10 ਦਿਨ ਲੇਟ ਹੋ ਜਾਣੀ ਹਜੇ ਵੀ। ਇਹ ਕਹਿੰਦਾ ਡਾਇਆ ਸਟੋ ਚ ਹੋਰ।
ਅੱਛਾ।
ਇੱਕ ਦਵਾਈ ਜੀ ਕਹਿੰਦਾ ਯਾਰਾ ਮਿਲਾ, ਪਤਾ ਨਹੀਂ ਕਿਹੜੀ ਇੱਥੇ ਲੈ ਜਿਓ, ਕਹਿੰਦਾ ਪਾਈ ਆ, ਉਹ ਸੱਟ ਦਿਓ ਕਹਿੰਦਾ। ਆਹ ਸਿੱਟੀ ਵੀ ਜਿੱਕਣਾ ਇਹਦੇ ਵਿੱਚ। ਆਹ ਨੀਲੀ ਜੀ। ਕਹਿੰਦਾ ਇਹਦੇ ਗੱਲ ਫਿਰ ਬਹੁਤ ਛੇਤੀ ਹੁੰਦੀ ਆ ਪਨੀਰੀ। ਮੈਂ ਚੱਲ ਕੋਈ ਨਹੀਂ, ਦੇਖ ਲੈਂਦੇ ਆ ਬਾਕੀ।
ਆਹੋ। ਥੋੜੀ ਜਿਹੀ ਹਲੇ ਸਾਡੀ ਗੁੱਲੀ ਡੰਡਾ ਜਿੰਨੀ ਵੀ ਢਕੀ ਵੀ ਆ। ਅੱਧਾ ਤੇ ਫਰਕ ਪੈ ਜਾਣਾ, ਦਿਖਣ ਲੱਗ ਜਾਣੀ ਇੰਨੇ ਜੇ ਸਾਫ਼ ਹੋ ਗਿਆ ਹੱਥ ਜਾਂ ਫਿਰ ਜਦੋਂ ਚ। ਕਿ ਨਹੀਂ?
ਉਹ ਤਾਂ ਫਿਰ ਹੈ ਹੀ ਆ।
ਹੁਣ ਵੱਟਾਂ ਵੁੱਟਾਂ ਸਾਫ਼ ਕਰੀ ਜਾਂਦੇ।
ਇਹਨਾਂ ਕੋਲ ਲੇਬਰ ਪੱਕੀ ਲੱਗੀ ਰਹਿੰਦੀ ਹਰ ਵਕਤ। ਫਿਰ ਇੱਕ ਐਂ ਵੀ ਹੋ ਜਾਂਦਾ ਮੈਂ, ਹੈਂ?
ਖਾਸਾ ਏਰੀਆ ਉਹ ਤੱਕ ਆਹੀ।
ਹੈਂ? ਬਹੁਤ ਏਰੀਆ।
5-6 ਕਿੱਲੇ ਤਾਂ ਆਹੀ ਹੋਣੇ ਚਾਰ ਅੰਦਰ ਅੰਦਰ।
ਅੰਦਰ ਅੰਦਰ, ਹਾਂ, ਹਾਂ।
ਉਹ ਤੱਕ।
ਦੇਖ ਲੈ, ਸਾਰੇ ਚ ਪਨੀਰੀ ਆ।
ਉਹ ਪਰਾਂ ਦੇਖ।
ਹਾਂ, ਪਰਾਂ ਸਾਰੀ ਪਨੀਰੀ ਦੇ ਗੜ ਆ।
ਨਹੀਂ, ਉਧਰ ਬਾਈ ਉਧਰ ਤੇ ਕਹਿੰਦਾ ਉਧਰ ਤੇ ਲੈ ਕੇ ਆਉਣੀ ਸੀ। ਮੈਂ ਕਿਹਾ ਯਾਰ ਹੁਣ ਇੱਧਰ ਅਸੀਂ ਕਹਿ ਬੈਠੇ।
ਅੱਛਾ, ਹਾਂ, ਉਧਰ।
ਹਾਂ, ਚਾਹੇ ਉਧਰੋਂ ਚੱਲ ਭਲਾ ਸਸਤੀ ਸੀ, ਪਰ ਇੱਧਰ ਅਸੀਂ ਹਾਂ ਕਰ ਬੈਠੇ ਇਹਨਾਂ ਨੂੰ ਫੋਨ ਕਰਕੇ।
ਮੈਂ ਵੀ ਰਾਤੀ ਵੀ ਉਹਦਾ ਜਾ ਕੇ ਪਤਾ, ਪਨੀਰੀ ਦੇਖ ਕੇ ਪਤਾ ਲੱਗਣਾ ਦਾ।
ਹਾਂ, ਇਹ ਤਾਂ ਵਿੱਚ ਸਸਤੀ ਸੀ, ਉਹ ਤੁਹਾਨੂੰ ਦੱਸਿਆ ਨਹੀਂ, ਸਾਰੀ ਚਾਰ ਹੀ ਲਾਈਨਾਂ ਲੱਗੀਆਂ।
ਬਸ ਫਿਰ ਮੋਟੀ ਆ।
ਮੋਟੀ ਸੀ, ਚਾਰ ਲਾਈਨਾਂ ਲੱਗੀਆਂ ਸਾਰੀਆਂ ਉਹਦੀਆਂ, ਮੋਟੀ ਪਨੀਰੀ ਦੀਆਂ।
ਚਲੋ।
ਉਹੀ ਜਿਹਾ ਵੀ ਲੈਣਾ ਪੈਣਾ ਇੱਕ ਜੁਗਾੜ।
ਰੋਟਾਵੇਟਰ?
ਹਾਂ।
ਦੇਖਦੇ ਆ ਕੱਲ ਨੂੰ, ਮੈਂ ਕਿਹਾ ਜੱਸ ਨੂੰ, ਜੇ ਉਹਦੇ ਵਾਲਾ ਕਹਿੰਦਾ ਤਾਂ ਘਰਾਂ ਪਿਆ, ਕਹਿੰਦਾ ਚੱਕ ਲਈ। ਜੇ ਲੋਟ ਆ ਗਿਆ ਦੇਖਦੇ ਆ ਚਲਾ ਕੇ। ਉਹਨੇ ਇੱਕਣੀ ਲਾਈ ਆ ਸਾਰੀ ਭਿੰਡੀ, ਗੋਭੀ ਲਾਈ ਆ ਉਹਨੇ, ਇੱਕਣੀ ਲਾਈ ਆ। ਉਹਨੂੰ ਹਲ ਲਾ ਕੇ ਸਿਆੜ ਉਹਦੇ ਨਾਲੇ ਕੱਢੇ ਗੋਭੀ ਲਾਉਣੇ ਨੂੰ ਵੀ।
ਅੱਛਾ।
ਹਾਂ।
ਉਹਦੇ ਨੇੜੇ ਨਿਕਲ ਜਾਂਦੇ ਹੋਣੇ ਫਿਰ ਨਾਲੇ।
ਹਾਂ, ਛੋਟਾ ਹਲ ਆ ਸੀਟਨੇ ਵਾਲਾ ਇੱਕ ਨਾ, ਵੱਟ ਬਣਾਉਂਦਾ ਪੂਰੀ ਐਨ। ਉਹਦੇ ਨਾਲੇ ਲਾਈ ਆ ਉਹਨੇ।
ਆਹ ਦੂਈ ਆ ਤੇਰੀ ਦੁਰਗਾ ਵਾਲੀ। ਸਾਰੀਆਂ ਅਲੱਗ-ਅਲੱਗ ਆ। ਰਸਤਾ ਨਹੀਂ ਹੈਗਾ, ਰਸਤਾ ਜਮਾ ਹੀ ਛੋਟਾ। ਮਸਾਂ ਗੱਡੀ ਪੁੱਜੀ ਆ ਸਰੇ। ਇਹ ਦੁਕਾਨ ਤੋਂ ਲੱਤੀ ਹੈ ਜੀ ਪਨੀਰੀ। ਬਾਕੀ ਦੇਖਦੇ ਆ ਹੁਣ। ਲੱਦ ਲਈ ਗੱਡੀ ਦੇ ਵਿੱਚ, ਸੀਟਾਂ ਭਰਤੀਆਂ ਐਨ ਫੁੱਲ। ਚੱਲਦੇ ਆ, ਦੇਖਦੇ ਆ। ਹੋਰ ਕੋ ਦੇਖ ਲੈ ਲੈਣਾ ਹੁਣ ਕੋਈ ਦਾਲ ਸਬਜ਼ੀ ਆਹ, ਹੈਂ? ਹੋ।
ਮੈਂ ਐਡਰੈਸ ਨਾ ਦੇ ਦੇਣਾ।
ਰੋਪੜ ਦਾ ਕਹਿੰਦਾ ਹੀ ਆ ਜਾਣਾ।
ਡਿਲੀਵਰੀ।
ਲਓ ਜੀ, ਲੈ ਕੇ ਤੁਰ ਪਏ, ਪਿਆਜ਼ ਲੱਦ ਲਿਆ ਪਿੱਛੇ, ਹੈਂ। ਇੱਕ ਹੁਣ ਬਜਟ ਹੋਰ ਵੀ ਪਾਸ ਕਰਤਾ ਉਹਦੇ ਗਾਣੇ। ਪਿਆਜ਼ ਦੇਖਦੇ ਦੇਖਦਿਆਂ ਨੇ ਬਈ ਮਹਿੰਗਾ ਸਿਸਟਮ ਪੈਣਾ। ਇੱਕ ਭਿੰਡੀ ਲਾਉਣ ਦੀ ਵੀ ਸਲਾਹ ਹੋ ਗਈ ਹੁਣ ਬਈ ਥੋੜੇ ਜਿਹੇ 'ਚ ਭਿੰਡੀ ਲਾ ਦੇਣੀ, ਦੇਖੀ ਜਾਊ। ਭਿੰਡੀ ਦਾ ਬੀਜ ਵੀ ਲਿਆਂਦਾ ਹੁਣ ਵੀ ਅੱਧੇ ਦੇ ਵਿੱਚ ਮੰਨ ਕੇ ਚੱਲੋ ਵੀ ਅੱਧਾ ਕਿੱਲਾ ਜੇ 3 ਵਿੱਘੇ ਪਿਆਜ਼ ਲੱਗ ਜੂ, 2 ਕੁ ਵਿੱਘੇ ਭਿੰਡੀ ਲਾ ਦੇਣੀ। ਮੈਂ ਕਿਹਾ ਦੇਖੀ ਜਾਊ। ਜਗਦੀਪ ਦੇ ਤਾਂ ਭਲਾ ਜ਼ਿਆਦਾ ਲੱਗਣੀ ਭਿੰਡੀ ਜੇ ਲਾਉਣੀ ਹੋਈ। ਤਿਆਰ ਤਾਂ ਇਹ ਵੀ ਹੈਗਾ, ਕਹਿੰਦਾ ਭਿੰਡੀ ਤਾਂ ਮੈਂ ਲਾ ਦੇਵਾਂ, ਪੰਗਾ ਪੈਂਦਾ ਤੜਕੇ ਨੂੰ ਕਿੱਥੇ ਜਾਊਂਗਾ, ਕਹਿੰਦਾ ਉੱਠ ਕੇ ਮੰਡੀ 'ਚ। ਉਹ
ਜੇ ਤੈਂ ਕਿਸਾਨ ਮੰਡੀ ਲਾਉਣੀ ਹੋਵੇ, ਤੈਨੂੰ ਦੇ ਦੇ ਕਰਨੀ, ਤੂੰ ਹੀ ਵੇਚਣੀ।
5 ਰੁਪਏ ਮੈਨੂੰ ਵੱਧ।
ਹਾਂ, ਠੀਕ ਆ ਫਿਰ।
ਨਾ, ਮੈਂ ਤਾਂ ਇਹਨੂੰ ਸੋਚਿਆ, ਮੈਂ ਕਿਹਾ ਵੀ ਫਿਰ ਤਾਂ ਜੇ ਭਿੰਡੀ ਲਾਉਣੀ ਥੋੜੀ, ਫਿਰ ਤਾਂ ਕਿਸਾਨ ਮੰਡੀ 'ਚ ਵੇਚਾਂਗੇ, ਉਹਦੇ 'ਚ ਫਾਇਦਾ ਹੈ।
ਹਾਂ, ਫਾਇਦਾ ਵੀ ਤਾਂ ਹੀ ਆ।
ਸ਼ਾਮ ਨੂੰ 1 ਘੰਟਾ ਲਾ ਲਾ ਆਪਣਾ, ਜਾ ਕੇ ਉੱਥੇ ਵੇਚ ਆ।
ਰੇਟ ਦਾ ਅੱਧੋ ਅੱਧ ਦਾ ਫਰਕ ਆ।
ਅੱਧੋ ਅੱਧ ਦਾ ਲੱਗਣਾ ਕਿ ਮੋਟਰਸਾਈਕਲ ਵਾਲੀ ਰੇਹੜੀ ਬਣਾ ਲੈ, 1 ਘੰਟਾ ਲੱਗਣਾ ਸ਼ਾਮ ਨੂੰ। ਹੁਣ ਇਹੀ ਸਲਾਹ ਕਰੀਏ ਵੀ 2 ਵਿੱਘੇ ਭਿੰਡੀ ਦਾ ਲਾ ਦੇਣਾ, 3 ਵਿੱਘੇ ਪਿਆਜ਼ ਲੱਗ ਜਾਣਾ ਅੱਜ। ਬਾਕੀ ਥੋੜਾ ਜਿਹਾ ਪਨੀਰੀ ਹੋਰ ਲਿਆਇਆ, 3 ਵਿੱਘੇ ਪੂਰਾ ਕਰ ਦੇਣਾ। 3 ਵਿੱਘੇ ਦੇ ਬਾਅਦ ਬਾਕੀ ਆਪਣਾ ਭਿੰਡੀ ਲਾ ਦੇਣੀ। ਦੇਖਦੇ ਆ ਬਾਕੀ ਕਿਆ ਬਣਦਾ ਕਿਆ ਨਹੀਂ। ਪਹਿਲੀ ਵਾਰੀ ਦਾ ਪ੍ਰੋਜੈਕਟ ਆ, ਉਹਦੇ ਗਾਣੇ ਮਲਕੀਤ ਸੀ ਬਾਈਆਂ ਨੇ ਭਿੰਡੀ ਲਾਈ ਤੀ।
ਗੱਗੇ ਨੇ ਆਲੂ ਲਾਏ ਤੇ।
ਗੱਗੇ ਨੇ ਆਲੂ ਲਾਏ ਤੇ ਅਸੀਂ ਹੁਣ ਪਿਆਜ਼ ਵਾਲੇ ਹੋ ਜੂਗੇ, ਨਾਲੇ ਭਿੰਡੀ ਵਾਲੇ ਹੋ ਜੂਗੇ।
ਉਹਨਾਂ ਦੀ ਅੱਲ ਵੱਜਣ ਲੱਗ ਗਈ, ਸਾਡੀ ਵੱਜਣ ਲੱਗ ਜਾਣੀ, ਬਸ ਇੰਨਾ ਕੁ ਫਰਕ ਆ।
ਗੱਗੇ ਨੇ ਤਾਂ ਕੋਈ ਜ਼ਿਆਦਾ ਹੀ ਘਾਟਾ ਖਾਧਾ ਤਾ।
ਠੀਕ ਹੈ ਨਾ।
ਹੁਣ ਸਾਡਾ ਦੇਖਦੇ ਕਿਆ ਬਣਦਾ, ਘਾਟਾ ਵਾਧਾ।
ਚਲੋ।
ਚਲੋ।
ਜੇ ਕਰੂੰਗੇ ਤਾਂ ਹੀ ਪਤਾ ਲੱਗਣਾ।
ਹਾਂ, ਕੰਮ ਤਾਂ ਕਰੇ ਤੇ ਹੀ ਆ, ਕੋਈ ਵੀ ਆ।
ਜਿਹੜੇ ਹਿਸਾਬ ਨਾਲ ਇਹਨਾਂ ਦੀ ਪਨੀਰੀ ਆਪਣੀ ਪਨੀਰੀ ਨਾਲ ਵੀ ਸੋਹਣੀ ਜਗ੍ਹਾ ਲੱਗ ਜੂ ਯਾਰ।
ਆਪਣੀ ਜਗ੍ਹਾ ਨਹੀਂ, ਮੈਂ ਕਾਫੀ ਲਾ ਦੇਣੀ ਯਾਰ।
ਅਸਲ ਚੱਕਰ ਥੋੜਾ ਜਿਹਾ ਪਾਣੀ ਦਾ ਪੈ ਗਿਆ ਨਾ, ਸਾਲਾ ਦੋ ਪਾਣੀ ਭਰ ਕੇ ਲੱਗ ਗਿਆ।
ਇੱਕ ਪਾਣੀ ਲੱਗਿਆ, ਦੂਆ ਮੀਂਹ ਲੱਗ ਪੈ ਗਿਆ।
ਪੈ ਗਿਆ।
ਇੱਕ ਪਾਣੀ ਲੱਗਿਆ ਉਹਦਾ, ਉੱਪਰ ਤੇ ਮੀਂਹ ਪੈ ਗਿਆ, ਪਾਣੀ ਕਿਤੇ ਨਿਕਲਦਾ ਹੈ ਨਹੀਂ ਤਾਂ। ਜਿਆਦਾ ਪਾਣੀ ਕਿਤੇ ਨਿਕਲ ਜਾਂਦਾ ਉਹਦਾ, ਫੇਰ ਤਾਂ ਗੱਲ ਹੋਰ ਸੀ। ਪਾਣੀ ਨਿਕਲਦਾ ਨਹੀਂ ਤਾਂ। ਬਾਕੀ ਇਹਨਾਂ ਦਾ ਨੰਬਰ ਲੈਂਦਾ, ਕਹਿੰਦੇ ਬਾਈ ਜਿਹੜੀ ਪਨੀਰੀ ਚਾਹੀਦੀ ਹੋਈ ਫੋਨ ਕਰ ਦਿਓ, ਭੇਜ ਦਾਂਗੇ।
ਹਾਂ।
ਠੀਕ ਆ, ਇੰਨਾ ਵੀ ਬਹੁਤ ਆ ਵੀ ਜਾਂਦੇ ਨੂੰ ਪੱਟੀ ਵੀ ਕਹਿੰਦੇ ਇੱਕ ਪਾਸੇ ਹੋਰ ਸਸਤੀ ਮਿਲਦੀ ਸੀ। ਫੇਰ ਐਂ ਹੋ ਗਿਆ ਬਈ, ਉਹੀ ਨਾ ਕਿ ਜ਼ਬਾਨ ਕਰ ਲਈ ਤੀ, ਫੋਨ ਪਰ ਗੱਲ ਕਰ ਲਈ ਤੀ ਵੀ ਬਾਈ ਪੱਟ ਦੋ, ਇਹ ਪੱਟਣ ਲੱਗ ਗਏ ਤੇ ਉਹਦੇ ਬਾਅਦ ਇੱਕ ਬਾਈ ਦਾ ਫੋਨ ਆ ਗਿਆ, ਕਹਿੰਦਾ ਫਲਾਣੀ ਜਗ੍ਹਾ ਬਾਈ ਸਸਤੀ ਮਿਲ ਜਾਣੀ ਹੈ। ਸੀਗਾ ਵੀ ਨਹੀਂ ਯਾਰ, ਹੁਣ ਤਾਂ ਉਹਨੂੰ ਫੋਨ ਕਰ ਬੈਠੇ।
ਨਾਲੇ ਯਾਰ ਜਾ ਕੇ ਪਤਾ ਲੱਗਣਾ ਤਾਂ ਪੰਮੇ ਉੱਥੇ। ਹਾਂ। ਮੋਟੀ, ਪਤਲੀ, ਬਰੀਕ, ਬਹੁਤ ਚੱਕਰ ਆ।
ਬਹੁਤ ਚੱਕਰ ਆ। ਹੁਣ ਜਿਹੜੀ ਮੋਟੀ ਸੀ ਉਹਦੇ ਕੁਝ ਵੀ ਨਹੀਂ ਲੱਗਿਆ।
ਹੁਣ ਤੈਂ ਇਹ ਕੱਲ੍ਹ ਦੀ ਦੇਖੀ ਵੀ ਹਾਂ। ਤੇ ਪਤਾ ਤਾਂ ਅੱਜ ਲਵਾ ਕੇ ਵੀ ਦੇਖ ਲਈ ਵੀ ਇੰਨੀ ਕੁ ਜਗ੍ਹਾ ਇੰਨੇ ਕੁ ਉਹਦੇ ਨਾਲ ਲੱਗ ਗਈ।
ਹਾਂ। ਹਾਂ।
ਕਿ ਨਹੀਂ, ਉਹ ਚੀਜ਼ ਦਾ ਫਰਕ ਆ।
ਉਹ ਚੀਜ਼ ਦਾ ਫਰਕ ਆ। ਬਾਕੀ ਜਿਹੜਾ ਤੈਂ ਪ੍ਰੋਜੈਕਟ ਕਰਿਆ ਉਹਦੇ ਨਾਲ ਪਨੀਰੀ ਘੱਟ ਲੱਗਣੀ।
ਉਹਦੇ ਨਾਲ ਘੱਟ ਲੱਗਣੀ।
ਇੱਕ ਲੱਗਦੀ ਵੀ ਛੇਤੀ ਆ।
ਹਾਂ, ਫਰਕ ਆ ਉਹਦਾ।
ਜਦ ਤਾਂ ਨਾਨਕੇ ਘੁੰਮੀ ਗਿਆ ਸਾਡੀ ਵਾਰੀ ਨੂੰ, ਹੁਣ ਆਪਣੀ ਵਾਰੀ ਨੂੰ ਉਰੇ ਆ ਕੇ ਐਕਸਪੈਰੀਮੈਂਟ ਯਾਦ ਆ ਗਏ।
ਸੋਚ ਲਿਆ ਤਾਂ ਯਾਰ ਮੈਂ ਬਸ।
ਹਾਂ, ਉਰੇ ਆ ਕੇ ਹੁਣ ਉਰੇ ਆ ਕੇ ਐਕਸਪੈਰੀਮੈਂਟ ਯਾਦ ਆ ਗਏ ਇਹਦੇ। ਚੱਲ ਕੋਈ ਨਹੀਂ।
ਦੇਰ ਆਏ ਦਰੁਸਤ ਆਏ।
ਦੇਰ ਆਪਣੀ ਵਾਰੀ ਨੂੰ ਆ ਗਏ।
ਨਹੀਂ, ਤੇਰਾ ਵੀ ਸ਼ੁਰੂ ਕਰਾਤਾ।
ਵਿੱਕਾ ਦਾ ਨੁਕਸਾਨ ਤਾਂ ਹੋ ਗਿਆ।
ਚੱਲ ਕੋਈ ਨਹੀਂ।
ਚੱਲ ਕੋਈ ਨਹੀਂ, ਇਹਨਾਂ ਦਾ ਚੱਲਦਾ ਰਹਿੰਦਾ।
ਪਰ ਯਾਰ ਤੇਰੇ ਥਿਊਰੀ ਆਉਣੀ ਚਾਹੀਦੀ ਵੀ ਦਿਮਾਗ 'ਚ, ਮੈਂ ਤੇ ਹੈਰਾਨ ਆ ਵੀ ਤੇਰੇ ਦਿਮਾਗ 'ਚ ਕਾਹਦੇ ਨਹੀਂ ਆਈ?
ਮੇਰੇ ਦਿਮਾਗ 'ਚ ਥਿਊਰੀ ਆਈ ਨਹੀਂ ਹੈਗੀ।
ਤੇ ਇਹ ਆਉਂਦੀ ਸਾਰੇ ਸੁੱਖ ਨੇ ਵੀ ਮੈਨੂੰ ਇਹੀ ਗੱਲ ਕਹੀ, ਸੁੱਖ ਕਹਿੰਦਾ ਸਿੱਧੀ ਕਰਨੀ, ਮੈਂ ਤਾਂ ਆਪ ਇਹਨਾਂ ਨੂੰ ਉਹੀ ਦੇਖਦਾ ਵੀ ਸਿੱਧੀ।
ਸੁੱਖ ਕੱਲ ਮਿਲੇ, ਕੱਲ ਸੁੱਖ ਨੇ ਵੀ ਨਹੀਂ ਕਿਹਾ ਬਾਈ ਨੇ। ਕੱਲੇ ਦੱਸ ਦਿੰਦਾ ਉਹ।
ਉਹਨੇ ਦੇਖੀ ਨਹੀਂ, ਉਹਨੇ ਯਾਰ ਆਉਂਦੇ ਨਹੀਂ ਦੇਖੇ।
ਉਹਨੇ ਦੇਖੇ ਕੱਲ ਆਉਂਦੇ।
ਹਾਂ।
ਜਾਂ ਤਾਂ ਮੈਨੂੰ ਅੱਜ ਤੇਰੇ ਕਰਕੇ ਆ ਗਿਆ ਕੋਲ ਨੂੰ।
ਹੋ ਸਕਦਾ।
ਜਾਂ ਤਾਂ ਮੈਨੂੰ ਕੱਲੇ ਦੱਸ ਦਿੰਦਾ, ਫਿਰ ਮੈਂ ਜਦੇ ਐਕਸਪਾਇਰੀ ਬਦਲ ਦੇਣੀ ਸੀ। ਆਪਾਂ ਨੂੰ ਕਿਹਾ ਤਾਂ ਕੰਮ ਤਾਂ ਆਪਾਂ ਤਾਂ ਲਾਉਣਾ ਹੀ ਤਾਂ।
ਹਾਂ,
ਚੱਲ ਕੋਈ ਨਹੀਂ, ਇੱਕ ਨਹੀਂ ਪਤਾ ਲੱਗਦਾ ਹੌਲੀ ਹੌਲੀ। ਬਾਕੀ ਹੁਣ ਭਿੰਡੀ ਦਾ ਵੀ ਇੱਕ ਨਹੀਂ ਪਤਾ, ਜਾਂ ਖਾਣ ਨੂੰ ਤਾਂ ਹੋ ਜੂਗੀ।
ਹਾਂ, ਚੱਲ।
ਗੰਨਾ ਤਾਂ ਸਾਡਾ ਹੈਗਾ ਹੀ ਆ। ਸਭ ਤੋਂ ਬੜੀ ਗੱਲ ਤਾਂ ਇਹ ਹੁੰਦੀ ਵੀ ਜੇ ਖਾਲੀ ਖੇਤ ਆ, ਆਪਣਾ ਗੰਨੇ ਵਾਲਾ ਖੇਤ ਆ, ਗੰਨਾ ਤਾਂ ਆਪਣਾ ਹੋ ਜਾਣਾ ਰੱਬ ਦੀ ਕਿਰਪਾ ਗੱਲ। ਬਾਕੀ ਆ ਚੀਜ਼ਾਂ ਇਹ ਦੇਖੀ ਜਾਊਗਾ ਬਣਦਾ, ਜਬ ਬਾਬੂ ਰੇਲ ਮੇਂ ਜਾਂ ਜੇਲ੍ਹ ਮੇਂ।
ਨਹੀਂ, ਆਪਣਾ ਖਰਚਾ ਤਾਂ ਕੱਢ ਹੀ ਲੈਣਾ।
ਹਾਂ, ਆਪਣਾ ਖਰਚਾ ਤਾਂ ਹਰੇਕ ਚੀਜ਼ ਕੱਢ ਦਿੰਦੀ ਆ ਯਾਰ। ਚਲੋ ਬਾਕੀ ਦੇਖਦੇ ਆ ਹੁਣ ਪਿੰਡ ਜਾ ਕੇ ਕਿਆ ਬਣਦਾ, ਕਿੰਨੀ ਕੁ ਲਾਉਂਦੀ ਆ ਜਾਂਦੇ ਨੂੰ। ਮੈਨੂੰ ਉਮੀਦ ਸੀ ਵੀ ਇਹਨਾਂ ਨੇ ਪਨੀਰੀ ਹੋਰ ਮੁਕਾ ਦੇਣੀ ਸੀ ਅੱਜ।
ਕਰਿਆ ਨਹੀਂ ਫੋਨ ਤਾਂ ਪੁੱਛਣਾ ਤਾਂ ਫੋਨ।
ਮੈਂ ਫੋਨ ਨਹੀਂ ਕਰਿਆ, ਮੈਂ ਕਿਹਾ ਚੱਲ ਮੁੰਡੇ ਨੂੰ ਕਰਕੇ ਪੁੱਛਦਾ ਤਰਨੀ ਨੂੰ ਵੀ ਕਿੰਨੀ ਕੁ ਰਹਿ ਗਈ, ਕਿਉਂਕਿ ਬੰਦੇ ਵੰਡਦੇ ਤੇ ਫਿਰ ਉਹ ਹਿਸਾਬ ਗੱਲ।
ਅੱਛਾ।
ਇੱਕ ਨੂੰ ਮੈਂ ਬੂਟੇ ਜਾਂਗਣ ਲਾਇਆ ਆ, ਮੈਂ ਕਿਹਾ ਵੀ ਇਹ ਹਿਸਾਬ ਕਰਦਾ ਮੈਂ।
ਆਪਾਂ ਨੇ ਉੱਧਰ ਕਾਰ ਵਾਲੇ ਤੇ ਮੇਰੇ
ਨਾਲੇ ਤੂੰ ਕਹਿੰਦਾ ਰੂਟਾਵੇਟਰ ਫੇਰਨਾ।
ਸ਼ਾਇਦ ਦੇਖਦੇ ਸਵੇਰੇ ਨੂੰ, ਕਿਆ ਪਤਾ ਮੈਂ ਰੂਟਾਵੇਟਰ ਫੇਰ।
ਉਹ ਫਿਰ ਰੂਟਾਵੇਟਰ ਫੇਰ ਲਈ ਜਨਾਬ, ਫਿਰ ਤਾਂ ਹੈਗੀ ਹੀ ਆ ਇਹ।
ਮੈਂ ਤਾਂ ਕਹਿੰਦਾ ਟਰੈਕਟਰ ਵਾਲੀ, ਮੇਰੀ ਤਾਂ ਸਲਾਹ ਟਰੈਕਟਰ ਵਾਲੀ ਪਾ ਲੂੰਗਾ।
ਪਾ ਲਾ, ਟਰੈਕਟਰ ਵਾਲਾ ਪਾ ਲਾ, ਕੋਈ ਨਹੀਂ, ਹੁਣ ਇਹ ਐਕਸਪੈਰੀਮੈਂਟ ਤੇਰੀ ਪਰ ਹੋ ਜੂ।
ਆਹੋ, ਉਹੀ ਆ ਤਾਂ ਕਿਆ।
ਜਾਣੀ ਆਏ ਆ, ਹੁਣ 8 ਫੁੱਟਾ ਲੋਟ ਨਹੀਂ ਆਉਣਾ, 7 ਫੁੱਟਾ।
7 ਫੁੱਟਾ।
ਹੁਣ ਕਿਸੇ ਦੀਆਂ ਪੱਤੀਆਂ ਪੁੱਤੀਆਂ ਖੋਲ੍ਹਣਾ, ਆਹ ਘੋਲ ਜੀ ਆਉਂਦੀ ਆ। ਇਹਦਾ ਮੰਗ ਕੇ ਯਾਰ ਪੱਤੀ ਖੋਲ੍ਹਣੀ।
ਬਾਕੀ ਹੁਣ ਪਿਛਲੇ ਸਾਲ ਤੇਰੇ ਪਰ ਐਕਸਪੈਰੀਮੈਂਟ ਕਰਿਆ ਤਾ, ਕਰਿਆ ਤਾਂ ਐਕਸਪੈਰੀਮੈਂਟ ਨਹੀਂ ਤਾ, ਕਰਿਆ ਸਹੀ ਤਾ, ਪਰ ਤੂੰ ਕਿਹਾ ਵੀ ਐਕਸਪੈਰੀਮੈਂਟ ਕਰਿਆ ਮੇਰੇ ਪਰ ਗੰਨੇ ਵਾਲਾ। ਗੰਨਾ ਮਾੜਾ ਰਿਹਾ ਉਹ।
ਨਾ, ਗੰਨਾ ਇੱਕ।
ਐਕਸਪੈਰੀਮੈਂਟ ਨਹੀਂ ਤਾ ਉਹ।
ਹੁਣ ਜਿਹੜਾ ਗੰਨਾ ਮੈਂ ਕਹਿੰਦਾ ਵੀ ਸਾਰਿਆਂ ਦੇ ਘੱਟ ਨਿਕਲਣਾ, ਉਹ ਤੇਰੇ ਸਾਹਮਣੇ ਉਦਣ ਮੈਂ ਹੈਰਾਨ ਤਾ ਉਹ ਚੀਜ਼ ਤੇ।
ਮੈਂ ਵੀ ਤੈਨੂੰ ਕਹਿਤਾ ਤਾ ਵੀ ਇਹ ਗੰਨਾ ਤੇਰਾ ਘੱਟ ਨਹੀਂ ਨਿਕਲਣਾ, ਤੈਨੂੰ ਵਹਿਮ ਆ ਇਹ। ਛਿੱਦਾ ਪਿਆ, ਮੋਟਾ ਦਾ ਦੇਖ ਲੈ।
ਯਾਰ ਗੰਨਾ ਦੇਖ, ਭਾਵੇਂ ਜੰਮ ਬਹੁਤ ਆ ਗੰਨੇ ਦਾ ਉਹਦਾ। ਮੇੜੇ ਮੂੜਿਆਂ ਤੱਕ ਗੰਨਾ ਐਨ ਓਕੇ ਤਾ। ਉਹ ਬਾਅਦ ਚ ਆ ਕੇ ਜਦ ਬਿਮਾਰੀ ਪਈ ਆ ਉਹਦੇ ਚ, ਬਹੁਤੇ ਬਾਅਦ ਗੰਨਾ ਮੈਂ ਵੀ ਨਹੀਂ ਬਹੁਤੀ ਗੌਰੀ ਉਧਰ ਨੂੰ, ਕਿਉਂ ਇੱਕ ਵਿੱਘਾ ਹੀ ਇਹਦਾ ਉਹ ਅਲੱਗ।
ਹਾਂ, ਹਾਂ। ਠੀਕ ਆ। ਉੱਪਰ ਤੇ ਪਪੂਲਰ ਤੇ।
ਉੱਪਰ ਤੇ ਪਪੂਲਰਾਂ ਚ ਤਾਂ ਮੈਂ ਕਿਹਾ ਚੱਲ ਕੋਈ ਨਹੀਂ, ਜਿਹੜਾ ਬਈ ਇਹ ਘਟਣਾ ਨਹੀਂ ਦੇ ਮੰਨਦੇ ਤੇਰੇ ਸਾਹਮਣੇ ਤਾਂ। ਬਈ ਇਹ ਕਹਿੰਦੇ
ਦੱਸ ਉਹਨੂੰ ਕਿਹਾ ਨਹੀਂ ਤਾਂ ਘਟਨੇ ਨੂੰ ਕਿਹਾ ਹੋਇਆ ਪਤਾ।
ਕਹਿੰਦੇ ਟਾਲ ਪਰ ਹੜਦੇ, ਮੈਂ ਟਾਲ ਪਰ ਆਗ ਨਹੀਂ, ਆਗ ਤਾਂ ਹੈ ਨਹੀਂ ਮੈਂ ਉੱਪਰ। ਹਾਂ। ਮੈਂ ਤੁਸੀਂ ਇੱਕ ਨਹੀਂ ਘੜ ਘੋੜ ਲਓ, ਚੱਲ ਕੋਈ ਗੱਲ ਨਹੀਂ।
ਚੱਲ ਠੀਕ ਆ, ਦੇਖਦੇ ਬਾਕੀ ਪਿੰਡ ਜਾ ਕੇ ਕਿਆ ਬਣਦਾ ਜੀ, ਹੁਣ ਚੱਲਦੇ ਆ ਫਿਰ।